ਆਹ ਦੇਖੋ ਜੀ, ਪਿੰਡ ਮਲਕੋਂ ਦੇ ਵਿੱਚ ਅੱਜ ਕਿਵੇਂ ਸੰਗਤਾਂ ਦੇ ਹਿਰਦਿਆਂ ਨੂੰ ਵਲੂੰਧਰਿਆ ਗਿਆ ਹੈ। ਦੇਖੋ, ਅੱਜ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਕਾਸ਼ ਕਰਨਾ ਸੀਗਾ, ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਕਰਨਾ ਸੀ। ਸੰਗਤਾਂ ਬੜੇ ਚਾਅ ਤੇ ਉਤਸ਼ਾਹ ਦੇ ਨਾਲ ਆਈਆਂ ਹੋਈਆਂ ਸੀਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੋ ਕਿ ਪਿੰਡ ਮਲਕੋਂ ਨਾਭੇ ਤਹਿਸੀਲ ਦਾ ਪਿੰਡ ਪੈਂਦਾ ਏ। ਇੱਥੇ ਸਾਰੇ ਰਮਦਾਸੀ ਭਾਈਚਾਰੇ ਲੋਕ ਨੇ, ਗੁਰੂ ਨਾਲ ਜੁੜੇ ਹੋਏ ਨੇ, ਗੁਰੂ ਨੂੰ ਦਿਲੋਂ ਪਿਆਰ ਕਰਦੇ ਨੇ। ਆ ਨਿੱਕੇ ਨਿੱਕੇ ਬੱਚੇ, ਭੈਣਾਂ, ਮਾਤਾਵਾਂ, ਬਜ਼ੁਰਗ, ਇਹਨਾਂ ਗੁਰੂ ਸਾਹਿਬ ਵਾਸਤੇ ਪਾਲਕੀ ਲਿਆਂਦੀ ਸੀ। ਅੱਜ ਅਸੀਂ ਮਹਾਰਾਜ ਪ੍ਰਕਾਸ਼ ਕਰਨਾ ਏ। ਇੱਥੇ ਕਿਹੜੇ ਸੰਤਾਂ ਨੇ, ਇਲਾਕੇ ਦੇ ਬਾਬਿਆਂ ਨੇ ਪਹਿਲੋਂ ਇੱਥੋਂ ਮਹਾਰਾਜ ਸਰੂਪ ਲਗਾਏ, ਤੁਹਾਡੇ ਪ੍ਰਬੰਧ ਹੈ ਨਹੀਂ। ਇਹਨਾਂ ਕਿਰਤੀ ਸਿੱਖਾਂ ਨੇ ਆਪਣੀ ਦਿਹਾੜੀ ਚੋਂ ਪੈਸੇ ਇਕੱਠੇ ਕਰਕੇ ਗੁਰੂ ਦਾ ਸਤਿਕਾਰ ਕੀਤਾ, ਵਧੀਆ ਬਿਲਡਿੰਗ ਬਣਾਈ ਆ। ਆ ਥੱਲੇ ਚਿੱਟੀਆਂ ਚਾਦਰਾਂ ਵਿਛਾ ਕੇ ਨਿਸ਼ਾਨ ਸਾਹਿਬ ਲਿਆਂਦਾ, ਮਹਾਰਾਜ ਪਾਲਕੀ ਤੇ ਲੈ ਕੇ ਸਾਰਾ ਨਗਰ ਇਕੱਠਾ, ਲੰਗਰ ਤਿਆਰ ਕਰਕੇ ਦੇਗ ਬਣਾ ਕੇ ਰੱਖੀ ਬੈਠੇ ਨੇ। ਅੱਜ ਬਾਬਿਆਂ ਦੇ ਕਹਿਣ ਤੇ ਇਹਨਾਂ ਨੂੰ ਮਹਾਰਾਜ ਸਰੂਪ ਨਹੀਂ ਮਿਲਿਆ। ਪ੍ਰਸ਼ਾਸਨ ਦਾ ਦਬਾਅ ਬਣਾ ਗਿਆ, ਐਸਐਚਓ ਇੱਥੇ ਮੌਕੇ ਤੇ ਆਇਆ, ਮਗਰੋਂ ਡੀਐਸਪੀ ਨੇ ਫੋਨ ਕਰਤਾ ਏ ਤੇ ਹੁਣ ਕਹਿੰਦੇ ਐਸਡੀਐਮ ਤੋਂ ਮਨਜ਼ੂਰੀ ਲਓ। ਜੇ ਇਹਨਾਂ ਗਰੀਬ ਸਿੱਖਾਂ ਦੇ ਘਰੇ ਮਹਾਰਾਜ ਸ਼੍ਰੋਮਣੀ ਕਮੇਟੀ ਨੇ, ਸਾਡੇ ਸੰਤਾਂ ਨੇ ਪ੍ਰਕਾਸ਼ ਕਰਕੇ ਦੇ ਕੇ ਆਉਣੇ, ਤਨਖਾਹ ਦੇਣੀ ਸੀ। ਤੁਸੀਂ ਗੁਰੂ ਸਾਹਿਬ ਪ੍ਰਕਾਸ਼ ਕਰੋ, ਸੇਵਾ ਹੀ ਦੇਵਾਂਗੇ, ਤਨਖਾਹ ਹੀ ਦੇਵਾਂਗੇ ਤੁਹਾਨੂੰ। ਇਹ ਵਿਚਾਰਿਆਂ ਦੀ ਕਿਰਤ ਕਰਕੇ ਗਰੀਬ ਕਿਰਤੀ ਸਿੱਖ, ਇਹਨਾਂ ਨੂੰ ਫਿਰ ਮਹਾਰਾਜ ਸਰੂਪ ਨਹੀਂ ਦਿੱਤਾ ਜਾ ਰਿਹਾ।
ਮੌਕੇ ਦੇ ਉੱਤੇ ਪ੍ਰਸ਼ਾਸਨ ਨੇ ਮਨਜ਼ੂਰੀ ਦੇ ਕੇ ਜਿਹੜੀ ਸ਼ਰਤ ਰੱਖੀ, ਨਗਰ ਵਾਸੀਆਂ ਨੇ ਉਸੇ ਵੇਲੇ ਸ਼ਰਤ ਪੂਰੀ ਕੀਤੀ ਕਿ ਗ੍ਰੰਥੀ ਸਿੰਘ ਵਾਸਤੇ ਰਹਿਣ ਦਾ ਇੰਤਜ਼ਾਮ ਹੋਵੇ।
ਪੂਰੀ ਕਮੇਟੀ ਬਣਾਈ।
ਉਸੇ ਵੇਲੇ
ਗ੍ਰੰਥੀ ਸਿੰਘ ਨੂੰ ਆਪਣੀ ਰਿਹਾਇਸ਼ ਦਿੱਤੀ ਆ, ਲਿਖਤੀ ਸਾਈਨ ਕਰਾਏ ਪਿੰਡ ਤੋਂ। ਆ ਇੱਕ ਸਿੱਖ ਨੇ ਕੱਢੀ ਆਪਣਾ, ਕਿੱਥੇ ਲਿਖਤ ਕੱਢੀ ਬੜਾ, ਇੱਕ ਸਿੱਖ ਨੇ ਆਪਣਾ ਘਰ ਦੇਤਾ ਗ੍ਰੰਥੀ ਨੂੰ ਰਹਿਣ ਵਾਸਤੇ।
ਇੱਕ ਫੋਨ ਆਇਆ ਪੁਲਿਸ ਪ੍ਰਸ਼ਾਸਨ ਉੱਪਰੋਂ, ਸਬ ਇੰਸਪੈਕਟਰ ਸਾਹਿਬ ਨੂੰ ਇੱਕ ਫੋਨ ਆਇਆ, ਉਸੇ ਵੇਲੇ ਹੀ ਸਾਰੇ ਫੈਸਲੇ ਰੱਦ ਕਰਕੇ ਫਿਰ ਉਹਨਾਂ ਨੂੰ ਗੁਰੂ ਸਾਹਿਬ ਜੀ ਦਾ ਸਰੂਪ ਦੇਣ ਤੋਂ ਇਨਕਾਰ ਕੀਤਾ।
ਕੀਤੇ ਗਏ ਨੇ। ਕਮੇਟੀ ਬਣਾਈ ਗੁਰੂ ਘਰ
ਪੁਲਿਸ ਪ੍ਰਸ਼ਾਸਨ ਦਾ ਬਹੁਤ ਘਟੀਆ ਰੋਲ ਵਿੱਚ।
ਇੱਕ ਸਿੱਖ ਨੇ ਆਪਣਾ ਘਰ ਦਿੱਤਾ।
ਆਹ ਦੇਖੋ।
ਗ੍ਰੰਥੀ ਨੂੰ ਇੱਕ ਮਿੰਟ ਕਰੋ।
ਕਰ ਦਿਓ ਇੱਕ ਵਾਰ ਬੇਨਤੀ, ਬੇਨਤੀ ਹੈ, ਸ਼ੁਰੂ ਤੋਂ ਕਰ ਦਿਓ।